लुधियाना ਦੇ ਨਗਰ ਨਿਗਮ ਜ਼ੋਨ D ਦਫ਼ਤਰ ਦੇ ਵਿੱਚ ਭਾਜਪਾ ਦੇ ਕੌਂਸਲਰਾਂ ਦੇ 3 ਦਿਨਾਂ ਤੋਂ ਚੱਲ ਰਹੇ ਧਰਨੇ ਵਿੱਚ ਪੰਜਾਬ ਪਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਸ਼ਾਮਲ ਹੋਏ ਨੇ ਜਿੱਥੇ ਉਹਨਾਂ ਨੇ ਨਗਰ ਨਿਗਮ ਮੇਅਰ ਦੇ ਰਵੱਈਏ ਨੂੰ ਲੈ ਕੇ ਸਵਾਲ ਚੱਕੇ ਤਾਂ ਉੱਥੇ ਹੀ ਉਹਨਾਂ ਸੂਬਾ ਸਰਕਾਰ ਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ ਉਹਨਾਂ ਕਿਆ ਲੋਕਾਂ ਦੇ ਕੰਮਾਂ ਨੂੰ ਲੈ ਕੇ ਨਗਰ ਨਿਗਮ ਦੇ ਕੌਂਸਲਰ ਪਹੁੰਚੇ ਸਨ ਨਹੀਂ ਉਹਨਾਂ ਕਿਆ ਜੇਕਰ ਕੰਮਾਂ ਨੂੰ ਨਹੀਂ ਕਰ ਸਕਦੇ ਤਾਂ ਇਸ ਦਾ ਜਵਾਬ ਜਨਤਾ ਨੂੰ ਦੇਣਾ ਹੋਵੇਗਾ ਇਸ ਦੌਰਾਨ ਉਹਨਾਂ ਕੌਂਸਲਰਾਂ ਤੇ ਦਰਜ ਜੀਤੇ ਗਏ ਪਰਚੇ ਨੂੰ ਰੱਦ ਕਰਨ ਦੀ ਵੀ ਮੰਗ ਕੀਤੀ ਆ ਉਹਨਾਂ ਕਿਹਾ ਕਿ ਉਹ ਨਗਰ ਨਿਗਮ ਮੇਅਰ ਤੋਂ ਮਾਫੀ ਨਹੀਂ ਮੰਗਵਾਉਣਾ ਚਾਹੁੰਦੇ ਬਲਕਿ ਉਹ ਜਨਤਾ ਨੂੰ ਵੀ ਜਵਾਬ ਦੇਈ ਨੇ ਅਤੇ ਉਹਨਾਂ ਕੋਲੋਂ ਮਾਫੀ ਮੰਗ ਕੇ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ ਨਾਮ ਦੀ ਆਮ ਆਦਮੀ ਪਾਰਟੀ ਸਰਕਾਰ ਹੈ ਆ ਸਰਕਾਰ ਅਹੰਕਾਰੀ ਸਰਕਾਰ ਹੈ ਆ ਮਸਲਾ ਜੇ ਮੇਅਰ ਸਾਹਿਬਾ ਦਾ ਐਟੀਟਿਊਡ ਦਾ ਮੇਅਰ ਸਾਹਿਬਾ ਦਾ ਵਰਤਾਲ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲੀਡਰ ਆਫ ਦਾ ਹਾਊਸ ਇਹਨਾਂ ਦਾ અપਮਾਨ ਜਿਸ ਤਰ੍ਹਾਂ ਕੀਤਾ ਜਿਸ ਤਰ੍ਹਾਂ ਲੈਂਗੁਏਜ ਜਿਸ ਭਾਸ਼ਾ ਚ ਤੇ ਜਿਸ ਤਰ੍ਹਾਂ ਦੀ ਹਾਥੋ ਪਾਈ ਉਥੇ ਸਿਕਿਉਰਿਟੀ ਨਾਲ ਕਰਵਾਈ ਹੈ ਆ ਇਕੱਲੇ ਮੇਅਰ ਸਾਹਿਬਾ ਦਾ ਨਹੀਂ ਆ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਸਰਕਾਰ ਦੇ ਹੰਕਾਰ ਦਾ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਸਰਕਾਰ ਕਹਿਣ ਵਾਲੀ ਲੋਕਾਂ ਦੇ ਨਾਲ ਜੁੜੀ ਹੋ ਸਰਕਾਰ ਕਹਿਣ ਵਾਲੀ ਅੱਜ ਲੋਕਾਂ ਦੀ ਦੁੱਖ ਤਕਲੀਫਾਂ ਸੁਣ ਤੋਂ ਵੀ ਉਹਨਾਂ ਨੂੰ ਸ਼ਰਮ ਆ ਰਹੀ ਹੈ ਆਪਣਾ ਮੂੰਹ ਛਿਪਾ ਰਹੇ ਇਹ ਸਾਰੇ ਮਸਲੇ ਦੇ ਅੰਦਰ ਆ ਜਿਹੜਾ ਅਹੰਕਾਰ ਇਹਨਾਂ ਦਾ ਬੋਲਦਾ ਹੈ ਉਸ ਅਹੰਕਾਰ ਦਾ ਇਲਾਜ ਲੋਕਾਂ ਨੇ ਕਰਨਾ ਹੈ ਇਸ ਇਹਨਾਂ ਦੇ ਇਸ ਰਵੱਈਏ ਦੇ ਪਿੱਛੇ ਜੋ ਗੱਲ ਮੈਂ ਸਮਝਾਂ ਇਸ ਜੋ ਸਾਰੇ ਮਸਲੇ ਦੇ ਅੰਦਰ ਭ੍ਰਸ਼ਟਾਚਾਰ ਦੀ ਕਰਪਸ਼ਨ ਦੀ ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ ਉਸ ਕੈਂਸਰ ਦੀ ਬੂ ਆ ਰਹੀ ਹੈ ਮੈਂ ਵੀ ਜਿੰਨਾ ਕਿ ਮੈਂ ਸਮਝਦਾ ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ 24 ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਜ ਦੇ ਉੱਤੇ ਪਰਚੇ ਕੀਤੇ ਆ 4-4 ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਸਾਡੀ ਜਿੱਥੇ ਆ आत्मसम्मान ਦੀ ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕਿਤੇ ਵਿਡਰੋ ਨਹੀਂ ਹੁੰਦੇ ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ ਤੁਹਾਡੇ ਜਿਹੜੇ ਜਿਹੜੇ ਆ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ ਉਹਨਾਂ ਦੀ ਮੈਂ ਸਮਝਦਾ ਹਾਂ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਾਉਂਸਲਰ ਤੋਂ ਕਾਉਂਸਲਰ ਤੋਂ ਨਾ ਮੰਗਣ ਦੇ ਲੁਧਿਆਣੇ ਦੇ ਜਨਤਾ ਤੋਂ ਜਰੂਰ ਮਾਫੀ ਮੰਗਣੀ ਚਾਹੀਦੀ ਹੈ ਤੇ ਇਹਦਾ ਜਿਹੜਾ ਪੱਕਾ ਇਲਾਜ ਹੈ ਆ ਤਾਂ ਇਹਨਾਂ ਦੇ ਵਿਵਾਰ ਦਾ ਇਲਾਜ ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ ਮੈਂ ਦਿਮਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਦੇਵੀ ਜੀ ਨੂੰ ਮੈਡਮ ਪੂਨਮ ਜੀ ਨੂੰ ਸ਼ਰੀਨ ਸਾਹਿਬ ਸਾਰੇ ਬੈਠੇ ਐ ਬਿੱਟੂ ਜੀ ਵੀ ਆ ਜਾਣਗੇ ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਬਿਲ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ 1800 ਕਰੋੜ ਰੁਪਏ ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ 15-20 ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਐ ਮੇਅਰ ਸਾਹਿਬਾ ਇੰਨੇ ਕਿਉਂ ਗਰਮ ਹੋ ਰਹੇ ਐ ਛੋਟੀ ਜੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਐ ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ ਹਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਅਤੇ ਦਿਨੇ 4 ਦਿਨਾਂ ਤੋਂ ਤਰਨਾ ਲਾ ਰਹੇ ਆ ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿਉਂਕਿ ਆ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰ ਦੇ ਸਨਮਾਨ ਦਾ ਨਹੀਂ ਆ ਲੁਧਿਆਣੇ ਦੇ ਅੰਦਰ ਕਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਸਭ ਥੈਂਕ ਯੂ ਅਕੜ ਸਾਹਿਬ ਨੇ ਕਹਿਣਾ ਇਹ ਤੱਕ ਜਾਇਊਗਾ ਕਿ ਮਾਫੀ ਮੰਗਾਣਾ ਚਾਹੁੰਦੇ ਮੈਂ ਮੈਂ ਮੁੱਦਾ ਖਤਮ ਕੀ ਕਿ ਕਿਹੜੇ ਕੋ ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ ਇਹ ਪਹਿਲਾਂ ਦਾ ਕੇਸ ਵਿਡਰੋ ਕਰ ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ ਤੇ ਆ ਮਾਫੀ ਹੈ ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਨ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ ਜਨਤਾ ਤੋਂ ਮਾਫੀ ਮੰਗੋ ਸਭ ਇਹ ਕੋ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ ਸਾਡੇ ਕਾਉਂਸਲ ਸਾਹਿਬਾਨ ਕੋ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀ ਉਹ ਉੱਥੇ ਗਏ ਸੀ ਲੋਕਾਂ ਦੇ ਕੰਮਾਂ ਵਾਸਤੇ ਇਹ ਉੱਥੇ ਜਿਹੜਾ ਨਾ ਪਾਣੀ ਗੋਡੇ-ਗੋਡੇ ਖੜਾ ਹੈ ਕੋਈ ਸੀਵਰ ਨਹੀਂ ਚੱਲ ਰਿਹਾ ਕੋਈ ਉੱਥੇ ਫੌਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ ਕੋਈ ਲਾਈਟਾਂ ਨਹੀਂ ਚੱਲ ਰਹੀਆਂ ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ ਉਹ ਕੰਮ ਜਿਹੜੇ ਰੁਕੇ ਪਏ ਹੈ ਉਹ ਕੌਣ ਕਰੂਗਾ ਸਰ ਭਗਵੰਤ ਮਾਨ ਜੀ ਤਾਂ ਆ ਕੇ ਚੁਟਕਲੇ ਸੁਣਾ ਕੇ ਚਲੇ ਜਾਂਦੇ ਹੈ ਕਰੂਗਾ ਕੌਣ ਕੰਮ ਉਹਦੇ ਵਾਸਤੇ ਜਿਹੜੀਆਂ ਸਰਕਾਰੋਂ ਤੋਂ ਬਾਅਦ ਸੱਤਾਂ ਬਣੀਆਂ ਨੇ ਸ਼ਹਿਰ ਦੇ ਵਿੱਚ ਉਹ ਸਰਕਾਰੀ ਹਾਲਾਤ ਬਹੁਤ ਫਸਤਾ ਹੁੰਦੇ ਨੇ ਉਹ ਰੋਤਈ ਭਾਰਤੀ ਜਨਤਾ ਪਾਰਟੀ ਕੋਈ ਐਜੀਟੇਸ਼ਨ ਕਰੇ ਕਿਉਂਕਿ ਗਵਰਨਰ ਸਾਹਿਬ ਤਾਂ ਬੰਦੇ ਕਿਉਂ ਗਵਰਨਰ ਸਾਹਿਬ ਤਾਂ ਨਹੀਂ ਸਾਹਿਬ ਹੈ ਤਾਂ ਗਵਰਨਰ ਸਾਹਿਬ ਕੋਲ ਤਾਂ ਚਲੋ ਇੱਕ ਵਾਰ ਮੈਨੀਫੈਸਟੋ ਸਾਡਾ ਆਪਣਾ ਇੱਕ ਤਰੀਕਾ ਲੋਕਾਂ ਦਾ ਰੋਸ ਜ਼ਾਹਿਰ ਕਰਨ ਦਾ ਆ ਤਾਂ ਸੜਕਾਂ ਤੇ ਆਪ ਨੂੰ ਕੋਲਣਾ ਪਊਗਾ ਸਭ ਸਾਨੂੰ ਆ ਤਾਂ ਲੋਕਾਂ ਨੂੰ ਜਾਗਰੂਤ ਕਰਨਾ ਜਾਗਰੂਕ ਕਰਨਾ ਪਊਗਾ ਸਾਨੂੰ ਉਹ ਅਸੀਂ ਕਰਕੇ ਚਾਹੇ ਆ ਧਰਨੇ ਆ ਪ੍ਰਦਰਸ਼ਨ ਹੈ ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸਾਂ ਬਾਰਡ ਬਾਈ ਜੀ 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 ਅਲਰੇਡੀ ਆਤਿਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਵੀ ਅਸੀਂ ਕੱਲ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ ਉੱਤੇ ਚੌਂਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ ਡੈਮੋਕਰੇਸੀ ਦਾ ਇਹੀ ਤਰੀਕਾ ਸਾਬਤ ਆ ਡੈਮੋਕਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਬ ਚਾਹ ਕਿੰਨੇ ਹੰਕਾਰੀ ਸਰਕਾਰ ਹੋਵੇ ਚਾਹ ਕਿੰਨੇ ਹੈਲੀਕਾਪਟਰਾਂ ਨਾਲ ਤੁਰੇ ਫਿਰਦੇ ਨੇ ਉਹਨਾਂ ਨੇ ਤਾਂ ਸੜਕਾ ਭੁੱਲ ਗੀਆਂ ਭਗਵੰਤ ਮਾਨ ਜੀ ਨੂੰ ਕਿਉਂਕਿ ਉਹ ਉਡਣ ਖਟੋਲਾ ਉਹਨਾਂ ਦੇ ਹੱਥ ਆ ਚੜ੍ਹੇ ਫਿਰਦੇ ਸਾਰੇ ਦਿਨ ਤੇ ਸੜਕਾਂ ਦਾ ਜਦੋਂ ਲੋਕ ਕਹਿਣਗੇ ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆ। ਕਿ ਕਿੱਸਾ ਦੇ ਕ੍ਰਿਪਸ਼ਨ ਕਿੱਦਾਂ ਸੇ ਢਿਕਾਲ ਕੀਤੀ ਹੈ। ਉਹਨਾਂ ਦੇ ਉੱਪਰ ਕੋਤੇ 80 ਦਾ ਮਾਮਲਾ ਹੋਈ ਅਜੋ ਵੀ ਦਾ ਮਾਮਲਾ ਦੱਲ ਸੀ ਤਾਂ ਉਹੀ ਰਿਤੀਸ਼ ਦੇ ਸਿਸਟਮ ਅੰਦਰ ਬੈਂਕ ਫੂਡੀ ਦਾ ਵੀ ਮਾਮਲਾ ਸਾਹਮਣੇ ਆਇਆ ਸੀ। ਉਹਨੇ ਮੰਤਰੀ ਦੇ ਉੱਪਰ ਕੋਤੇ ਮਾਮਲਾ ਦੱਲ ਕੇ ਸਾਹਮਣੇ ਆਇਆ ਸੀ। ਦੇਖੋ ਸਭ ਮੈਂ ਤਾਂ ਇਹਨਾ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਭ। ਮੈਂ ਤਾਂ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਕੀਤੀ ਸੀ ਐਨਐਚਓ ਨੂੰ ਆਪਣੀ ਡਿਊਟੀਆਂ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਜਿ ਉਹਨੂੰ ਯਾਦ ਆ ਗਿਆ ਪਰ ਮੈਂ ਤੁਹਾਡੇ ਰਾਂਹ ਦੇਖੋ ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ ਮੇਰੀ ਜੀ ਮੁਲਾਕਾਤ ਹੈ ਬੜੇ ਨੇਕ ਇਨਸਾਨ ਹੈ ਪਰ ਮੈਂ ਤੁਹਾਡੇ ਰਾਂਹ ਪੁੱਛਣਾ ਚਾਹੂੰਗਾ ਜਾਂ ਦੱਸਣਾ ਚਾਹੂੰਗਾ ਅਰੋੜਾ ਸਾਹਿਬ ਨੂੰ ਅਰੋੜਾ ਸਾਹਿਬ ਕੰਪਨੀਆਂ ਤੋਂ ਅਸਤੀਫਾ ਦੇਣ ਨਾਲ ਖੇੜਾ ਛੁਟਣਾ ਨਹੀਂ ਸਕਦਾ ਆ ਤਾਂ ਜਵਾਬ ਦੇ ਇਹ ਬਾਤ ਜੋ ਚੱਲੀ ਹੈ ਨਾ ਸਭ ਬਹੁਤ ਦੂਰ ਤੱਕ ਜਾਏਗੀ ਅਜੇ ਆ ਖਤਮ ਨਹੀਂ ਹੋਇਆ ਜਿਵੇਂ ਆ ਕਹਿੰਦੇ ਸੀ ਨਾ ਵੀ ਆ ਤਾਂ ਅੱਜ ਕਹਿ ਰਹੇ ਆ ਮਾਰਾ ਯੁੱਧ ਨਸ਼ੇ ਦੇ ਵਿਰੁੱਧ ਖਤਮ ਨਹੀਂ ਹੋਆ ਆ ਸਾਡੇ ਵਾਲਾ ਤਾਂ ਅਜੇ ਚੱਲੂ ਹੈ ਅੱਜ ਆਗੇ-ਆਗੇ ਦੇਖੀਏ ਅਰੋੜਾ ਸਾਹਿਬ ਹੋਤਾ ਕੀ ਹੈ ਇੱਥੇ ਤਾਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਪਈਆਂ ਜਿਹੜੀ ਉਹਦੇ ਨਾਲ ਜਿਹੜੀ ਗੱਲ ਹੈ ਉਹਦੇ ਵੀ ਸੋਮੀ ਕਾਂਗਰਸ ਦੇ ਸਾਹਮਣੇ ਇੱਕ-ਇੱਕ ਕਰਾਂਗੇ ਸੋਮੀ ਕਾਂਗਦੀਲ ਵੀ ਆਈ ਕਾਂਗਰਸ ਵੀ ਆਈ ਵਿੱਚ ਕੀ ਕਹਿਣਾ ਚਾਹੁੰਦੇ ਵੀ ਵਿਧਾਨ ਸਭਾ 'ਚ ਹੁਣ ਇੱਕ ਮੰਚ ਤੇ ਕਿਧਰੇ-ਕਿਧਰੇ ਇਕੱਠੇ ਦਿਖੋਗੇ ਜਿਵੇਂ ਇਸ ਧਰਨੇ ਦੇ ਵਿੱਚ ਇਕੱਠੇ ਆ ਗਏ ਸੋਮੀ ਕਾਂਦੀਲ ਕੀ ਨਾਲ ਆਈਏ ਤਾਂ ਦੇਖੋ ਲੋਕਾਂ ਦੀ ਆਵਾਜ਼ ਜੇ ਲੋਕਾਂ 'ਚ ਜਾ ਕੇ ਚਿੱਟੇ ਲੀੜੇ ਪਾੜ ਨਾਲ ਲੀਡਰ ਨਹੀਂ ਬਣਦਾ ਸਾਹਿਬ ਲੀਡਰ ਅੱਜ ਕੱਲ 1200 ਰੁਪਏ ਚ ਫਲੈਕਸ ਬੋਰਡ ਲੱਗਦਾ ਹੈ ਨਵੇਂ ਸਾਲ ਦੀ ਵਧਾਈ ਉਹ ਲੀਡਰ ਤਿਆਰ ਹੈ ਸਾਡੇ ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ ਲੀਡਰ ਉਹ ਹੈ ਜਿਹੜਾ ਲੋਕਾਂ ਦੀ ਆਵਾਜ਼ ਚੱਕੂਗਾ ਕੋਈ ਚੱਕਲੇ ਵੇ ਸਾਹ ਨਾਲ ਆ ਜਾਣ ਮੋਸਟ ਵੈਲਕਮ ਨਹੀਂ ਨਾਲ ਆਂਦੇ ਉਹਨਾਂ ਦੀ ਖੁਸ਼ੀ ਹੈ ਲੋਕ ਆਪਿਆ ਘਰੇ ਭੇਜ ਦੇਣਗੇ ਤੋ ਤਾਂ ਲੀਡਰ ਨੂੰ ਲੋਕਾਂ ਦੇ ਨਾਲ ਖੜਨਾ ਪਊਗਾ ਲੋਕਾਂ ਦੀ ਗੱਲ ਕਰਨੀ ਪਊਗੀ ਸਾਹਿਬ ਤੇ ਆ ਜਿਹੜੇ ਆ ਲੋਕਾਂ ਦੀ ਆਵਾਜ਼ ਕਰਕੇ ਆ ਜਿਹੜੀਆਂ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਚਲਾਇਆ ਆ ਤੁਹਾਡੇ ਸਾਹਮਣੇ ਮੈਂ ਦੁਕਾਨ ਬੰਦ ਹੁੰਦੀ ਦਿਖਾਊਗਾ ਮੈਂ ਇੱਥੇ ਦੇ ਲੀਡਰਾਂ ਨੂੰ ਇੱਕ ਹੋਰ ਵੀ ਕਿਉਂਕਿ ਆ ਇਸ਼ੂ ਤਾਂ ਨਹੀਂ ਹੈ ਦੇ ਨਾਲ ਉਹਦੇ ਵਾਸਤੇ ਅਸੀਂ ਅੱਡ ਕਰਾਂਗੇ ਇੱਕ ਪ੍ਰੈਸ ਕਾਨਫਰੰਸ ਪਰ ਮੈਂ ਕਹਿਣਾ ਚਾਹੁੰਗਾ ਕਿਉਂਕਿ ਇੱਥੇ ਬਹੁਤ ਸਾਰੇ ਵਪਾਰੀ ਵਰਗ ਇੱਥੇ ਹੀ ਬੈਠਾ ਜੀ ਸਾਰਾ ਹੀ ਤੇ ਉਹਨਾਂ ਦੇ ਬਿਲਡਰ ਵੀ ਬਹੁਤ ਸਾਰੇ ਐ ਦੇਖਿਓ ਕਿਤੇ ਐਵੇਂ ਭਲੇਖੇ ਚ ਆ ਕੇ ਲਾਲਚ ਕੋਈ ਲੈ ਕੇ ਤੇ ਆ ਜਮੀਨਾਂ ਨੂੰ ਹੱਥ ਨਾ ਪਾ ਲਿਓ ਆ ਜਿਹੜੀ ਲੈਂਡ ਪੂਲਿੰਗ ਦੇ ਨਾਂ 'ਤੇ ਐ ਇਹ ਤਾਂ ਤੁਰ ਜਾਣਗੇ ਤੇ ਤੁਹਾਨੂੰ ਭੁਗਤਣਾ ਪਊਗਾ ਇਸ ਕਰਕੇ ਮੇਰੀ ਸਾਰਿਆਂ ਨੂੰ ਇੱਕ ਵਾਰਨਿੰਗ ਸਮਝ ਲਓ ਇੱਕ ਰਾਏ ਹੈ ਉਹ ਕਹਿੰਦੇ ਨਾ ਅਨਸੋਲਿਸੀਟਿਡ ਐਡਵਾਈਸ ਇਜ਼ ਨੈਵਰ ਵੈਲਕਮ ਇਸ ਕਰਕੇ ਮੈਂ ਕਹਿੰਦਾ ਵੀ ਧਿਆਨ ਕਰ ਲਿਓ ਬਾਅਦ ਚ ਜਵਾਬ ਦੇ ਹੀ ਹੋਊਗਾ ਸ਼ਾਕਰ ਸਾਹਿਬ ਜਿਹੜੇ ਇਸ ਵਾਸਤੇ ਇੱਥੇ ਆਏ ਹੋ ਮੇਅਰ ਵੱਲੋਂ ਇੱਕ ਵੀਡੀਓਸ ਕੁਝ ਦਿਖਾਇਆ ਗਿਆ ਸੀ ਕਿ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਇਹ ਪਲੇਮ ਬੀਜਪੀ ਕੌਂਸਲਰਸ ਤੇ ਲਾਇਆ ਗਿਆ ਕਿ ਬੀਜਪੀ ਕੌਂਸਲਰ ਵੱਲੋਂ ਨਿਊਸੈਂਸ ਕ੍ਰੀਏਟ ਕੀਤੀ ਗਈ ਤੇ ਐਫ ਆਈ ਆਰ ਜਿਹੜੀ ਸਾਹਿਬ ਜਦੋਂ ਲੋਕਾਂ ਦੀ ਗੱਲਾਂ ਲੈ ਕੇ ਜਾਓਗੇ ਸੱਤਾ 'ਚ ਜਿਹੜਾ ਸਕੁਰਸੀ ਤੇ ਬੈਠਾ ਹੁੰਦਾ ਉਹਨੂੰ ਨਿਊਸੈਂਸ ਹੀ ਲੱਗਦਾ ਸ ਜਦੋਂ ਕੜਵੇ ਸਵਾਲ ਪੁੱਛੇ ਜਾਂਦੇ ਨੇ ਨਾ ਉਹ ਨੁਇਸੈਂਸ ਹੀ ਹੁੰਦੀ ਹੈ ਸਭ ਨੁਇਸੈਂਸ ਦੀ ਪਰਿਭਾਸ਼ਾ ਕੀ ਹੈ ਆ ਪਰਵਾਸ ਇਹ ਵੀ ਜਦੋਂ ਤੁਸੀਂ ਕਰੜੇ ਸਵਾਲ ਚੋਂ ਦੇ ਸਵਾਲ ਪੁੱਛੋਗੇ ਵੀ ਦੱਸੋ ਜੀ ਸਾਡੇ ਉੱਤੇ ਕਿਹੜਾ ਕੰਮ ਹੋਇਆ ਤਾਂ ਉਹਨੂੰ ਚੁਬ ਦੇ ਸਕਦੇ ਥੈਂਕ ਯੂ ਪਰ ਜੇ ਕੇਸਿਸ ਵਾਪਸ ਨਹੀਂ ਕਰ ਰਹੇ ਇਵੈਂਟਿਉਲੀ ਕੀ ਹੋਊਗਾ ਇਵੈਂਟਿਉਲੀ ਆਈਏ ਸਾਡੇ ਪ੍ਰਦਰਸ਼ਨ ਅਸੀਂ ਵਾਲਡਾ ਚ ਲੈ ਕੇ ਜਾਵਾਂਗੇ ਚੱਲੂ ਰਹੂਗਾ ਸਰ ਹੋਰ ਕਾਨੂੰਨੀ ਕਰਵਾਵਾਂਗੇ ਜਿਸ ਤਰ੍ਹਾਂ ਦੇਖੋ ਜਿਸ ਤਰ੍ਹਾਂ ਕਰ ਦੇ ਦਾਂਗੇ ਇਟ ਇਜ਼ ਨਾਟ ਅ ਸਟੈਟਿਕ ਥਿੰਗ ਹੈ ਸਰ ਇਵੋਲਵ ਹੁੰਦੀ ਹੈ ਸਾਰੀ ਗੱਲ ਯਾਰ ਸਾਰੇ ਨਾਸਟ ਦਾ ਨਾ ਕਰੋ ਪੁਲਿਸ ਇੱਕ ਇੱਕ ਪੰਜਾਬ ਸਰ ਇੱਕ ਅਰੈਸਟ ਦਾ ਮਸਲਾ ਚੱਲ ਰਿਹਾ ਹੈ ਕਿ ਅਰੈਸਟ ਨੂੰ ਕਿੱਦਾਂ ਦੇਖ ਰਹੇ ਹੋ ਹਾਂਜੀ ਜਿਹੜਾ ਪਰਚਾ ਦਾ ਆ ਉਹ ਰੈਸਟੋਰੈਂਟ ਲੱਗੇ ਕੀ ਦੇਖ ਰਿਹਾ ਮੈਂ ਦੇਖ ਰਿਹਾ ਪਰਚਾ ਕੈਨਸਲ ਹੋਣਾ ਚਾਹੀਦਾ ਸਾਬ ਮੈਂ ਆ ਦੇਖ ਰਿਹਾ ਪਰਚਾ ਕੈਨਸਲ ਹੋਊਗਾ ਸਾਬ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਊਗਾ ਮੈਂ ਸਮਝਦਾ ਹਾਂ ਵੀ ਮਨਤਾਜ ਉਮੀਦਵਾਰ ਸੀ ਵੀ ਇੱਥੇ ਭਗਵੰਤ ਮਾਨ ਜੀ ਆਏ ਤਾਂ ਘਟੋ ਘਟ ਆਪਣੇ ਆਪ ਨੂੰ ਸਪੀਚ 'ਚ ਮੈਂ ਉਹਨਾਂ ਦੀ ਸੁਣ ਰਿਹਾ ਸੀਗਾ ਉਹ ਕਹਿੰਦੇ ਸੀ ਮਨੂੰ ਤੁਸੀਂ ਪਰਿਵਾਰ ਦਾ ਮੁਖੀਆ ਚੁਣੋ ਤੇ ਮੁਖੀਆ ਵਾਲਾ ਕੋਈ ਬਿਹੇਵਤਾ ਕਰੋ ਤੁਹਾਨੂੰ ਨਹੀਂ ਦਿਸਦਾ ਕੀ ਹੋ ਰਿਹਾ ਇੱਥੇ ਮੇਰ ਸਾਹਿਬਾਂ ਨੇ ਹਲਕੋ ਹੀ ਇੱਕ ਸਪੱਸ਼ਟ ਕੀਤਾ ਚਲੋ ਮੇਰ ਸਾਹਿਬਾਂ ਮੈਂ ਮਾफी ਨਹੀਂ ਮੰਗਣੀ ਚਲੋ ਨਾ ਮੰਗਣ ਸਾਹਿਬ ਚੈਪਟਰ 3 ਦਾ ਚੈਪਟਰ ਪੜਾਇਆ ਜਾਏਗਾ ਹੁਣ ਜੇ ਤੁਸੀਂ ਨਸ਼ਾ ਬੰਦ ਕਰਾ ਲਿਆ ਕਿਵੇਂ ਦੇਖ ਲਓ ਸਾਹਿਬ ਤੁਸੀਂ ਹਾਂ ਬਹੁਤ ਇਸ਼ੂ ਐਡ ਜਾਂਦਾ ਰਹੂਗਾ ਮੈਂ ਤੇ ਇੰਨੀ ਗੱਲ ਕਹੂੰਗਾ ਵੀ ਤੁਸੀਂ ਇਹਨਾਂ ਦਾ ਮਈ ਮਹੀਨੇ ਦਾ ਬਿਆਨ ਦੇਖ ਲਓ ਜਿੱਥੇ ਆ ਭਗਵੰਤ ਮਾਨ ਜੀ ਅੱਜ ਦੂਜਾ ਫੇਸ ਚਾਲੂ ਕਰਕੇ ਗਏ ਆ ਕਹਿ ਰਹੇ ਸੀ 99% 99% ਪਿੰਡਾਂ 'ਚ ਨਸ਼ਾ ਖਤਮ ਹੋ ਗਿਆ ਫੇਰ ਕਿਉਂ ਗੀਤ ਗਾਉਂਦੇ ਫਿਰਦੇ ਸਭ ਜੇ ਨਸ਼ਾ ਹੀ ਖਤਮ ਹੋ ਗਿਆ ਫੇਰ ਕਿਉਂ ਗੀਤ ਗਾਉਂਦੇ ਫਿਰਦੇ ਫੇਰ ਕਿਉਂ ਤੇਲ ਫੂਕ ਕੇ ਆਏ ਆ ਉਹਦਾ ਹੈਲੀਕਾਪਟਰ ਦਾ ਅੱਛਾ ਜੱਜਰ ਤਾਂ ਇੱਕ ਪਾਸੇ ਤੁਸੀਂ ਕਰ ਰਹੇ ਵਕਾਲਤ ਕਾਲੀ ਦੀ ਅਸ਼ੁਭਿਸ਼ਰ ਮੈਂ ਸਾਫ ਕਾ ਕੇ ਕਿਸੀਂ ਇਕੱਲੇ ਲੜਾਗੇ ਕੋਈ ਤੁਹਾਡਾ ਮਤ ਭੇਦ ਉਹ ਅੱਡ ਮਸਲਾ ਕੋਈ ਕਿਸੇ ਦਾ ਮਤ ਭੇਦ ਨਹੀਂ ਸਾਬ ਜੇ ਸਾਰੀਆਂ ਗੱਲਾਂ ਸੁਣੋਗੇ ਤੁਸੀਂ ਜੇ ਸਿਰਫ ਉਹਨਾਂ ਨੇ ਕਿਸੇ ਨੇ ਇੱਕ ਨੇ ਲੈਣ ਕਾ ਦੀ ਮੈਂ ਜਿਹੜੇ ਬੋਲ ਕੇ ਗਿਆ ਉਹਨੂੰ ਪੂਰਾ ਜੇ ਪੜੋਗੇ ਸੁਣੋਗੇ ਤੇ ਮੈਂ ਜਿਹੜਾ ਉਥੇ ਢਿੰਡਸਾ ਸਾਹਿਬ ਦੀ ਵਰਸੀ ਦੇ ਜਿਹੜਾ ਪੜਿਆ ਸੀ ਉਹ ਮੇਰਾ ਟਵੀਟ ਕੱਢ ਲੋ ਮੇਰਾ ਬਿਆਨ ਕੱਢ ਲੋ ਸਾਰੀ ਗੱਲਾਂ ਤੁਹਾਡੇ ਸਾਹਮਣੇ ਆ ਜਾਣਗੀਆਂ ਜੋਤੇ ਦੀ ਕੋਈ ਅਸਲੀ ਹੈਗੀ ਮੈਂ ਇੱਕ ਪਾਸੇ ਤਾਂ ਕਹਿ ਰਹੇ ਹਾਂ ਨਾਲ ਆਏ ਖੜੇ ਐ ਹੁਣੇ ਹੁਣੇ ਕਹਿ ਰਹੇ ਸੀ ਕਿ ਅਕਾਲੀ ਦਾ ਨਾਲ ਆਏ ਖੜੇ ਐ ਮੈਂ ਕਿਹਾ ਜਿਨ੍ਹਾਂ ਨੇ ਲੋਕਾਂ ਦੇ ਜਣਾ ਸਾਹਿਬ ਅੱਗੇ ਸਭ ਸਾਢੇ ਗੱਲ ਕਰਾਂਗੇ ਇਸ ਤਰ੍ਹਾਂ ਥੈਂਕ ਯੂ ਜੀ ਧੰਨਵਾਦ ਥੈਂਕ ਯੂ ਥੈਂਕ ਯੂ ਬੀਜਪੀ ਕਰ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੇ ਰਿਪੋਰਟ